ਚਲੋ ਕੋਈ ਨਾ, ਦੁਬਾਰੇ ਫਿਰ ਗਾ ਦੇਣਗੇ ਮੈਂ ਕੀ। ਚਲੋ ਹੁਣ ਆਪਾਂ ਅੰਕਲ ਤੋਂ ਸੁਣਨ ਲੱਗੇ ਗਾਣਾ ਜਿਹੜਾ ਕਿਹੜੇ ਸੰਨ ਚ ਲਿਖਿਆ ਸੀ?
ਇਹ ਲਿਖਿਆ 96।
ਅਸੀਂ ਆ ਗਏ।
ਗੇਟ ਬੰਦ ਕਰਕੇ।
ਲਾਲੀ ਆ ਜਾ।
96 ਚ?
ਆਉਂਦੇ ਨੇ।
96 ਚ ਲਿਖਿਆ ਸੀ?
96 ਚ।
ਮੇਰਾ ਜਨਮ ਹੋਇਆ ਸੀ ਵੀਰੇ 96।
ਮੈਕੀ ਵੀਰੇ, ਆਪਾਂ ਰਿਕਾਰਡ ਕਰਦੇ ਆ ਗਾਣਾ।
ਮੇਰੇ ਜਨਮ ਵੇਲੇ ਪਾਪੇ ਨੇ ਲਿਖਤ ਲਿਖ ਦਿੱਤੀ ਸੀਗੀ।
ਗਾਣਾ ਰਿਕਾਰਡ ਕਰ, ਸਪੋਰਟ ਪੂਰੀ।
ਵੀ ਨੂੰਹ ਆਪਣੀ ਨੂੰ ਡੈਡੀਕੇਟ ਕਰਨਾ ਹੈਗਾ ਨਾ, 96 ਚ ਹੋਈ ਸੀ ਮੈਂ।
ਅੱਛਾ, ਠੀਕ ਆ। ਅਸੀਂ ਜੁਝਾਰ ਬੁਲਾਉਂਦਾ ਓਏ, ਜੁਝਾਰ ਬੁਲਾਉਂਦਾ ਜਾਨ, ਪੂਰਾ ਖੁਸ਼ ਰਹਿੰਦਾ ਉਹਨਾਂ ਕੋਲੇ।
ਹੋਵੇ ਕੁੜੀ ਤਾਂ ਫਿਕਰ ਪੈ ਜਾਂਦਾ ਮਾਪਿਆਂ ਨੂੰ, ਖੌਰੇ ਕਿਹੋ ਜਿਹੇ ਹੋਣਗੇ ਇਸ ਦੇ ਲੇਖ ਮੀਆਂ। ਜੇ ਧੀ ਦਿੱਤੀ ਤਾਂ ਸਿਰ ਉੱਤੇ ਹੱਥ ਰੱਖੀਂ, ਲਿਖੀਂ ਸੋਹਣੇ ਜਿਹੇ ਇਸ ਦੇ ਲੇਖ ਮੀਆਂ। ਤੈਨੂੰ ਪੈ ਗਿਆ ਫਿਕਰ ਸੀ ਵੇ ਬਾਬਲਾ, ਜਦੋਂ ਹੋਇਆ ਜਨਮ ਸੀ ਮੇਰਾ। ਇਸ ਲਾਡਲੀ ਧੀ ਬਾਝੋਂ ਤੇਰੇ ਦਰਦ ਵੰਡਾਊ ਕਿਹੜਾ? ਅੱਜ ਕਰੀ ਪਰਾਈ ਵੇ ਹੋਊ ਦਿਲ ਤੇ ਪੱਥਰ ਟਿਕਾ ਕੇ, ਅੱਜ ਰੱਖ ਲੈ ਦੋ ਘੜੀਆਂ ਬਾਬਲਾ, ਧੀ ਨੂੰ ਗਲ ਨਾ ਲਾ ਕੇ। ਅੱਜ ਤੂੰ ਅਮੜੀਏ ਨੀ ਕਿਹੜੀ ਗੱਲ ਤੋਂ ਅੱਖੀਆਂ ਭਰੀਆਂ, ਇਹ ਰਾਜੇ ਰਾਣਿਆਂ ਨੇ ਵੀ ਧੀਆਂ ਪਰਾਈਆਂ ਕਰੀਆਂ। ਨਾ ਡੋਲ ਅਮੜੀਏ ਨੀ, ਰੱਖ ਲੈ ਦਿਲ ਨੂੰ ਕੁੜੇ ਟਿਕਾ ਕੇ, ਅੱਜ ਰੱਖ ਲੈ ਦੋ ਘੜੀਆਂ ਬਾਬਲਾ, ਧੀ ਨੂੰ ਗਲ ਨਾ ਲਾ ਕੇ।
ਕਿਆ ਬਾਤ।
ਇਹ ਚਾਚੇ ਤਾਇਆਂ ਨੇ ਵੀ ਧੀ ਲਾਡਲੀ ਰੱਖੀ, ਤਾਈ ਦੁੱਧ ਪਿਆਉਂਦੀ ਸੀ ਬੈਠੀ, ਚਾਚੀ ਝੱਲਦੀ ਪੱਖੀ, ਦਾਦੀ ਨੇ ਦਿੱਤੀ ਲੋਰੀ ਵੇ ਹੋਊ ਨਿੱਘੀ ਗੋਦ ਵਿੱਚ ਪਾ ਕੇ, ਅੱਜ ਰੱਖ ਲੈ ਦੋ ਘੜੀਆਂ ਬਾਬਲਾ, ਧੀ ਨੂੰ ਗਲ ਨਾ ਲਾ ਕੇ।
ਸੁਣ ਵੀਰਾ ਮੇਰਿਆ ਵੇ, ਕਾਸ ਤੋਂ ਡੋਲੇ ਕਾਲਜਾ ਤੇਰਾ, ਰਹੇ ਜੁਗ ਜੁਗ ਵਸਦਾ ਵੇ ਵੀਰ ਨਾ ਖੁਸ਼ੀਆਂ ਵਿਹੜਾ ਤੇਰਾ, ਅੱਜ ਰਹੇ ਜੁਗ ਜੁਗ ਵਸਦਾ ਵੇ ਵੀਰ ਨਾ ਖੁਸ਼ੀਆਂ ਵਿਹੜਾ ਤੇਰਾ। ਕਰ ਵਿਦਾ ਸੁਖਿਆ ਵੇ, ਆਪਣੀ ਭੈਣ ਡੋਲੀ ਵਿੱਚ ਪਾ ਕੇ ਅੱਜ ਰੱਖ ਲੈ ਦੋ ਘੜੀਆਂ ਬਾਬਲਾ, ਧੀ ਨੂੰ ਗਲ ਨਾ ਲਾ ਕੇ। ਭੂਆ ਬਣੀ ਵਿਚੋਲਣ ਵੇ, ਵੇ ਮੈਂ ਅੱਜ ਪਰਦੇਸਣ ਹੋਈ ਇੱਕ ਪਾਸੇ ਲੱਗ ਕੇ ਵੇ, ਭਾਬੀ ਜਾਂਦੀ ਛਮ ਛਮ ਰੋਈ। ਕਰ ਦਿੱਤੀ ਵਿਦਾ ਸਖੀਆਂ ਨੇ ਵੇ, ਮੈਂ ਸਿੱਧੂ ਦੇ ਲੜ ਲਾ ਕੇ ਅੱਜ ਰੱਖ ਲੈ ਦੋ ਘੜੀਆਂ ਬਾਬਲਾ, ਧੀ ਨੂੰ ਗਲ ਨਾ ਲਾ ਕੇ।
ਕਿਆ ਬਾਤ ਹੈ ਜੀ, ਬਹੁਤ ਵਧੀਆ, ਬਹੁਤ ਵਧੀਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ। ਹੋਪ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਬਲੌਗ ਦੇ ਵਿੱਚ। ਅੱਜ ਦਾ ਬਲੌਗ ਆਪਾਂ ਸਟਾਰਟ ਕਰਨ ਲੱਗੇ ਹਾਂ, ਦੇਖੋ ਮੈਂ ਹੋਰਾਂ ਦੇ ਘਰੋਂ, ਠੀਕ ਹੈ, ਕਿਉਂਕਿ ਰਾਤ ਆਪਾਂ ਇੱਥੇ ਰੁਕ ਗਏ ਸੀਗੇ, ਕਿਉਂਕਿ ਸਾਨੂੰ ਐਂ ਸੀ ਪਹਿਲਾਂ ਹਨੇਰਾ ਹੁੰਦਾ ਸੀ ਤੇ ਜੋਤ ਵੀ ਬਾਹਲੇ ਟਾਈਮ ਦੀ ਕਹਿ ਰਹੀ ਸੀ ਵੀ ਤੁਸੀਂ ਸਾਡੇ ਕੋਲ ਰੁਕਦੇ ਨਹੀਂ, ਰੁਕਦੇ ਨਹੀਂ। ਤਾਂ ਸਾਨੂੰ ਐਂ ਸੀਗਾ ਵੀ ਚਲੋ ਇਸ ਵਾਰ ਬਹਾਨਾ ਜਿਹਾ ਬਣਿਆ ਸੀ, ਬਾਕੀ ਹਨੇਰਾ ਹੋ ਗਿਆ ਜੀ ਥੋੜ੍ਹਾ ਜਿਹਾ, ਵੀ ਚਲੋ ਰੁਕ ਜਾਂਦੇ ਹਾਂ। ਰਾਤ ਜੋਤ ਵਰਗਿਆਂ ਬਹੁਤ ਠੰਡਾ। ਤੇ ਉੱਧਰ ਮੈਕੀ ਵਾਲੇ ਸਮਾਨ ਢੋਈ ਜਾਂਦੇ ਆ, ਠੀਕ ਆ, ਨਿਬੇੜੀ ਜਾਂਦੇ ਸਾਰਾ, ਕਿਉਂਕਿ ਕੱਲ੍ਹ ਆਏ ਸੀ ਮਿਲਣੀ ਵਾਲੇ ਹਨਾ, ਤਾਂ ਫਿਰ ਜਿਹੜਾ ਸਮਾਨ ਆ ਸਾਰਾ ਇਕੱਠਾ ਕਰਨਾ।
ਉਧਰ ਮੈਕੀ ਵੀ ਰੱਖਿਆ ਵਿਹੜਾ। ਇੱਥੇ ਆਪਾਂ ਰਾਤ ਰੁਕ ਕੇ ਸੀ। ਉਧਰ ਅੰਕਲ ਆਂਟੀ ਬੈਠੇ ਆ, ਕੱਪੜੇ ਧੋਤੇ ਸੀਗੇ ਜੋਤ ਵਰਗਿਆਂ ਨੇ। ਜੁਝਾਰ ਇੱਧਰ ਟੀਵੀ ਦੇਖ ਰਿਹਾ ਜੀ, ਜੋਤ ਬਣਾ ਰਹੀ ਆ ਖਾਣਾ। ਹੈਲੋ ਤਕਦੀਰ, ਗੁੱਡ ਮਾਰਨਿੰਗ, ਗੁੱਡ ਮਾਰਨਿੰਗ। ਰਾਤ ਕੀ ਕਰਤਾ ਸੀ? ਨੋ। ਦੇਖ ਕਿੰਨੀ ਕਾਮੀ ਭੈਣ ਆ ਮੇਰੀ, ਮੇਰੇ ਵਾਸਤੇ ਆਲੂ ਵਾਲੇ ਪਰੌਂਠੇ ਬਣਾ ਰਹੀ ਹੈ। ਠੀਕ ਹੈ, ਬਹੁਤ ਸਿਆਣੀ ਹੈ ਇਹ।
ਰਾਤ ਮੈਂ ਕਿਹਾ ਆਖਿਆ ਸੀ ਨਾ।
ਆ ਦੇਖ ਪੁੱਤ।
ਵਾਲੇ ਪਰੌਂਠੇ ਖਾਣੇ ਆ। ਆਲੂ ਵਾਲੇ ਪਰੌਂਠੇ ਖਾਣੇ।
ਚੱਲ ਆਪਾਂ ਸੇਕਦੇ ਆ, ਆਪਾਂ ਸੇਕਦੇ ਆ, ਅੱਗ ਸੇਕਦੇ ਆ। ਮੈਨੂੰ ਆ ਉਹ ਯਾਦ ਆ ਗਿਆ ਮੇਰੇ ਪੇਕਿਆਂ ਦਾ ਪਿੰਡ। ਮੈਂ ਜਦੋਂ ਕੁਆਰੀ ਹੁੰਦੀ ਸੀ, ਅਸੀਂ ਐਂ ਚੁੱਲ੍ਹੇ ਤੇ ਰੋਟੀਆਂ ਲਾਉਂਦੇ ਹੁੰਦੇ ਸੀ। ਸਾਰਾ ਸਮਾਨ ਐਂ ਰੱਖ ਕੇ, ਹਾਂ, ਚੁੱਲ੍ਹੇ ਤੇ ਬਹੁਤ ਵਧੀਆ। ਹੁਣ ਵੀ ਸਾਡੇ ਚੁੱਲ੍ਹੇ ਤੇ ਹੀ ਲਾਉਂਦੇ ਆ, ਹੁਣ ਵੀ ਸਹੁਰਿਆਂ ਦੀ ਉਹ ਯੂਜ਼ ਕਰਦੇ ਆ। ਹਾਂ, ਮੈਂ ਲੈਣੀ ਆ।
ਕੀ ਕਰੀ ਜਾਂਦੇ ਹੋ? ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਅੱਜ ਤਾਂ ਰੋਟੀ ਲਾਈ ਜਾਂਦੇ ਆ ਭਾਈ।
ਯਾਰ ਮੈਨੂੰ ਲੱਗਦਾ ਤੂੰ ਡਿਮਾਂਡ ਹੀ ਕਰੀ ਜਾਂਦੀ ਜੋਤ ਨੂੰ ਕੱਲ ਦੀ ਵੀ ਮੈਨੂੰ ਆਹ ਬਣਾ ਦੇ, ਮੈਨੂੰ ਆਹ ਬਣਾ ਦੇ।
ਕਾਰਟੂਨ ਦੇ। ਉੱਠਣ ਤੋਂ ਪਹਿਲਾਂ ਹੀ ਬਾਹ ਕਰੀ ਬੈਠੀ ਸੀ।
ਅੱਛਾ ਜੁਝਾਰ, ਉਹ ਕੀ ਕੀ ਪਾ ਲੈਣੇ ਮੂੰਹ ਚ?
ਆ ਰੋਟੀ ਖਵਾ ਰਹੀ ਸੀ ਇਹਨੂੰ।
ਠੀਕ ਠਾਕ। ਕਹਿੰਦੇ ਕਹਿੰਦੇ ਲੇਟ ਹੋ ਗਏ ਹੁਣ ਆਪਾਂ ਮਨਪ੍ਰੀਤ।
ਹੋਰ ਯਾਰ।
ਦੇਖੋ ਕੰਮ ਕਾਰ ਚੱਲ ਰਿਹਾ।
ਖਾ ਕੇ ਜਾਣਾ ਸੀ।
ਚਲੋ ਫਿਰ ਚੱਲਦੇ ਆ ਬਸ।
ਹਾਂ ਹਾਂ, ਬਸ ਆ ਮਿਲਦੀ।
ਨਾਲੇ ਅੱਜ ਦਵਾਈ ਲੈ ਕੇ ਆਵਾਂਗੇ। ਉਧਰ ਪੱਠੀਆਂ ਪੁੱਠੀਆਂ ਸਾਰਾ ਕੁਝ ਮੈਕੀ ਵਰਗੀ ਲੱਦੀ ਹੋਈ ਜਾਂਦੀ ਉਧਰ।
ਲਓ ਬਈ, ਸਾਰਾ ਸਮਾਨ ਪੂਰਾ ਹੋ ਗਿਆ।
ਬੁਰਸ਼ ਘਿਓ ਲਾਉਣ ਵਾਲਾ।
ਕੱਲੇ ਰਹਿ ਗਏ ਚਮਚੇ। ਹੈ ਜੋਤ, ਸਾਰਾ ਸਮਾਨ ਪੂਰਾ ਹੋ ਜਾਂਦਾ, ਚਮਚੇ ਨਾ ਪੂਰੇ ਹੋਣ, ਹਨਾ?
ਬਾਈ ਜਾਣਾ।
ਹਾਂ, ਚਮਚੇ ਨਹੀਂ ਪੂਰੇ ਹੁੰਦੇ, ਸਹੀ ਗੱਲ ਆ। ਉਹਨੇ ਦੋ ਪਰੌਂਠੀਆਂ ਖਾ ਲੀਆਂ।
ਪਰੌਂਠੇ, ਪਰੌਂਠੀਆਂ ਨਹੀਂ, ਪਰੌਂਠੇ।
ਪਰੌਂਠੀ ਆ ਹੈਗੇ ਤਾਂ ਨਿਆਰੇ ਹੀ ਆ ਗਿਆ।
ਢਾਬੇ।
ਢਿੱਡ ਭਰ ਗਿਆ। ਕਿਵੇਂ ਲੱਗੀ ਪਰੌਂਠੇ? ਕਰਤੀਆਂ ਪਲੇਟਾਂ ਖਾਲੀਆਂ, ਵਾਹ ਕਮਾਲ ਹੀ ਆ। ਓਏ ਤਕਦੀਰ, ਇੱਧਰ ਤਕਦੀਰ ਦੀਆਂ ਗੱਡੀ, ਸਾਈਕਲੀ, ਸੰਦ ਖੜੇ ਨੇ। ਜੁਝਾਰ ਇੱਧਰ ਮੈਨੂੰ ਲੱਗਦਾ ਅੰਕਲ ਕੋਲੇ ਨੇ। ਚੱਲੀਏ ਬਸ ਹੁਣ ਆਪਾਂ, ਖਾ ਪੀ ਲਿਆ ਹੈਨਾ ਜੋਤ? ਖਾ ਪੀ ਲਿਆ, ਮੈਂ ਕਿਹਾ ਚੱਲੀਏ ਹੁਣ।
ਕੰਮ ਵੀ ਜ਼ਰੂਰੀ ਆ।
ਹੋਰ ਜਾ ਕੇ ਕਰੀਏ ਯਾਰ।
ਸਮਾਨ ਕਰ ਲਿਆ ਇਕੱਠਾ।
ਨੀਨੀ ਮੀਨੀ ਨੀਨੀ।
ਤੇ ਹੁਣ ਆਪਾਂ ਚੱਲਦੇ ਆ, ਰਾਹ 'ਚ ਆਪਾਂ ਪਿੰਡ ਬਲੌਗਰ ਹੋਰਾਂ ਕੋਲ ਖੜ ਕੇ ਜਾਣਾ ਮਾੜਾ ਜਿਹਾ।
ਹਾਂ, ਉੱਥੇ ਖੜ ਕੇ ਫੜ ਕੇ ਲੈ ਕੇ ਜਾਣੇ।
ਉਹਨਾਂ ਤੋਂ ਲਹਿੰਗੇ ਫੜ ਕੇ ਲੈ ਜਾਣੇ ਹਨਾ? ਕਿਉਂਕਿ ਬਰਨਾਲੇ ਪਹੁੰਚਦੇ ਕਰਨੇ ਨੇ। ਉਹ ਕਹਿੰਦੇ ਵੀ ਤੁਸੀਂ ਜਾਓ। ਹੈਂ?
ਪ੍ਰੀਤੀ ਲਹਿੰਗਾ ਹਾਊਸ।
ਹਾਂ, ਪ੍ਰੀਤੀ ਲਹਿੰਗਾ ਹਾਊਸ ਵਾਲਾ ਦੇ। ਚਲੋ ਫਿਰ ਆਪਾਂ ਮਿਲਦੇ ਆਂ ਜੀ ਬਾਅਦ ਚ।
ਸਮਾਨ ਇਹ ਗੱਡੀ 'ਚ ਸਾਰਾ।
Bye bye.
Bye bye ਵੀਰੇ।
ਚਲੋ ਮਿਲਤੇ हैं ਬਾਹਰ। ਠੀਕ ਹੈ, ਓਕੇ। ਚਲੋ ਜੀ, ਆਪਾਂ ਹੁਣ ਚੱਲੇ। ਚੰਗਾ ਜੀ, ਚੰਗਾ ਜੀ। ਮੈਂ ਸਤਿ ਸ਼੍ਰੀ ਅਕਾਲ। ਚੰਗਾ ਪੁੱਤ, ਬਾਏ ਬਾਏ।
ਬਾਈ ਨਹੀਂ ਕਰਦੀ ਹੈਗੀ।
ਇਹਦਾ ਆ ਵੀ ਇਹੋ ਜੀ ਬਣੂ, ਦੇਖ ਲਈ।
ਇਹ ਵੀ ਇਹੋ ਜਿਹੀ ਬਣੂ। ਟੈਂਟ ਦਾ ਸਮਾਨ ਚੱਕ ਲਿਆ ਸਾਰਾ।
ਹੋਰ।
ਨਿਬੜ ਗਿਆ ਕੰਮ ਕਾਜ ਹੈ।
ਆਹ ਕਿਹੜਾ ਪਿੰਡ ਆ ਮਿੱਟੀ ਸਾਹਮਣੇ?
ਇਹ ਕੋਠੇ ਆ ਗਏ, ਢਾਣੀ ਆ ਗਈ ਸਾਡੇ ਪਿੰਡ ਦੀ।
ਠੀਕ ਹੈ, ਟਾਹਣੀਆਂ ਹੁੰਦੀਆਂ ਪਹਿਲਾਂ।
ਆਪਣੇ ਘਰ ਖੇਤਾਂ 'ਚ ਆ ਗਿਆ ਨਾ।
ਹਾਂ, ਖੇਤਾਂ 'ਚ। ਕਾਰ 'ਚ ਬਹਿਣਾ।
ਮੰਮੀ ਦਾ ਕੀ ਲੋੜ ਸੀ?
ਕਿਹਾ ਸੀ ਮੈਂ।
ਲੈ ਜਾ ਕੋਈ।
ਨਹੀਂ ਨਹੀਂ, ਆ ਲੈ, ਆ ਲੈ ਡੱਬਾ।
ਲਓ ਵੀ ਮਿੱਤਰ ਪਿਆਰਿਓ, ਪਾਤੀ ਸੰਤਾਂ ਨੇ ਚਾਲੇ।
ਮਿੱਤਰ ਪਿਆਰਿਆਂ ਨੂੰ ਟਾਟਾ ਬਾਏ ਬਾਏ ਬੋਲ ਕੇ।
ਆਉਣਾ ਸੀ ਅਸੀਂ ਘੱਟੋ ਘੱਟ ਨਾ ਵਾਲਾ ਇੱਥੇ 7-8 ਵਜੇ ਤੁਰਨਾ ਸੀ, ਅਸੀਂ ਤੁਰ ਰਹੇ ਹਾਂ 11 ਵਜੇ।
ਕਿਉਂਕਿ ਰਿੱਕੀ ਦਾ ਅਲਾਰਮ ਵੱਜੀ ਗਿਆ, ਪਰ ਰਿੱਕੀ
ਤੇ ਮੈਕੀ ਨੂੰ ਅਲਾਰਮ ਸੁਣ ਗਿਆ ਸੀ ਤੇ ਮੈਕੀ ਨੇ ਮੈਨੂੰ ਦੱਸਿਆ ਨਹੀਂ ਵੀ ਤੇਰਾ ਅਲਾਰਮ।
ਉਹਨਾਂ ਨੂੰ ਐਸੇ ਵੀ ਥੱਕੇ ਹੋਏ ਆ ਨਾ।
ਆਪਾਂ ਇੱਕ ਮਿੰਟ ਬੈਲਟ ਦਾ ਹੱਲ ਕਰ ਲਈਏ, ਹੱਲ ਕਰ ਲਈਏ ਇਲੀਗਲੀ। ਚਲੋ ਜੀ, ਬੈਲਟ ਲੱਗ ਗਈ ਆਪਣੀ ਕਾਗਜ਼ਾਂ 'ਚ ਹਾਂ।
ਕਾਗਜ਼ਾਂ 'ਚ ਲੱਗ।
ਜਿਵੇਂ ਕਾਗਜ਼ਾਂ 'ਚ ਸੜਕਾਂ ਬਣ ਜਾਂਦੀਆਂ ਨੇ, ਐਵੇਂ ਕਾਗਜ਼ਾਂ 'ਚ ਬੈਲਟ ਵੀ ਲੱਗ ਜਾਂਦੀ ਹੈ।
ਪਰ ਵੈਸੇ ਲਾਉਣੀ ਚਾਹੀਦੀ ਹੈ ਬੈਲਟ, ਚੰਗੀ ਹੈ।
ਆਪਾਂ ਗੋਨਿਆਣੇ ਤੋਂ ਮਾੜਾ ਜਿਹਾ ਉਹਨਾਂ ਤੋਂ ਲਹਿੰਗੇ ਫੜ ਲਈਏ, ਉਹਨਾਂ ਦਾ ਫਿਰ ਗੇੜਾ ਨਹੀਂ ਵੱਜੂਗਾ ਬਰਨਾਲੇ, ਕਿਉਂਕਿ ਆਪਾਂ ਤਾਂ ਜਾਣਾ ਹੀ ਆ।
ਉਹਨਾਂ ਨੂੰ ਕੰਮ ਧੰਦੇ ਪਏ ਨੇ ਹਲੇ।
ਪਹਿਲਾਂ ਅਸੀਂ ਮੁਕਤਸਰ ਰੋਡ ਕੰਨੀ ਦੀ ਜਾਂਦੇ ਹੁੰਦੇ ਆ, ਹੁਣ ਅਸੀਂ ਚਲੋ ਇਹਨਾਂ ਕਰਕੇ ਐਂ ਦੀ ਵਗ ਜਾਂਗੇ ਹਨਾ।
ਜਦੋਂ ਫਸਟ ਟਾਈਮ ਆਏ ਸੀ ਜਿੱਧਰ ਦੀ ਆਪਾਂ ਨਾ।
ਹਾਂ।
ਹਾਂ, ਪਹਿਲੀ ਵਾਰ ਜਿੱਦਣ ਦੀ ਆਪਾਂ ਆਏ ਸੀ।
ਚਲੋ ਦੇਖਦੇ ਹਾਂ।
ਕਿੰਨਾ ਕੁ ਟਾਈਮ ਲੱਗਦਾ ਆਪਾਂ ਨੂੰ।
ਮਿਲਤੇ।
ਸਿੰਗਲ ਰੋਡ ਆ ਬਸ, ਉਹ ਪ੍ਰੋਬਲਮ ਹੋ ਜਾਂਦੀ ਆ ਮੂਹਰੋਂ ਟ੍ਰੈਫਿਕ ਦੀ।
ਮੂਹਰੋਂ ਗੱਡੀ ਆ ਗਈ।
ਗੱਡੀ ਆ ਗਈ ਹੁਣ, ਜਾਂ ਤਾਂ ਇਹਨਾਂ ਨੂੰ ਇੱਧਰ ਨੂੰ ਕਰਨੀ ਪਊ।
ਇੱਥੇ ਔਖਾ ਹੋ ਜਾਂਦਾ ਵੀ ਜਾਣੀ ਬਾਹਲਾ ਥੋੜਾ ਥਾਂ ਦਾ ਵਾ।
ਚਲੋ ਲੰਘਾਓ ਰਿੱਕੀ, ਕੇਰਾਂ ਆਪਾਂ ਇੱਥੋਂ ਜੇ ਨਿਕਲੀਏ ਹਨਾ।
ਗੋਨਿਆਣੇ ਵਾਲਾ।
ਲਓ ਵੀ, ਆਹ ਫਾਟਕ ਟੱਪ ਕੇ ਬਸ ਮੈਨੂੰ ਲੱਗਦਾ ਉਹ ਸਾਹਮਣੇ ਘਰ ਆ ਹਨਾ ਮੰਮੀ ਦਾ ਸੀ।
ਉਦੋਂ ਰਾਤ ਸੀ ਨਾ, ਮੈਨੂੰ ਰਾਤ ਨੂੰ ਪਤਾ ਨਹੀਂ ਲੱਗਦਾ ਸੜਕਾਂ ਦਾ।
ਆਹ ਦੇ ਆ ਮੈਨੂੰ ਇਹਦਾ ਲੱਗਦਾ ਪਤਾ ਦੇ।
ਹਾਂ, ਪੈਟਰੋਲ ਪੰਪ ਜਿਹਦਾ ਲੱਗਦਾ।
ਪੈਟਰੋਲ ਪੰਪ ਦੀ ਨਿਸ਼ਾਨੀ ਆ।
ਹਾਂ, ਪੈਟਰੋਲ ਪੰਪ
ਤੇ ਜੁਝਾਰ ਸੋ ਗਿਆ।
ਮੈਂ ਕਿਹਾ ਇਹ ਅੰਮ੍ਰਿਤਮਾਨ ਦਾ ਪਿੰਡ ਆ, ਗੋਨਿਆਣੇ ਵਾਲਾ।
ਹਾਂ।
ਸਿੰਗਰ ਇੱਥੋਂ ਦਾ।
ਹਾਂ, ਉਹਦਾ।
ਉਹ ਦਿਲਖੁਸ਼ ਬਾਹਰ ਖੜਾ ਹੈ ਘਰੇ।
ਬਸ ਠੀਕ ਆ।
ਉਹ ਦੇਖ, ਆਪਣੀ ਗੱਡੀ ਦੇਖ ਗਈ ਉਹਨੂੰ।
ਲੈ ਵੀ ਉਹ ਖੜਾ ਦਿਲ ਖੁਸ਼ ਤੇ ਆਹ ਲਾਈ ਇਹਨੇ ਸਿੱਧੂ ਮੂਸੇਵਾਲੇ ਦੀ ਫੋਟੋ ਆਪਦੀ ਕੋਠੀ ਤੇ, ਨਿਸ਼ਾਨੀ ਦੂਰ ਹੀ ਦਿੰਦੀ ਆ। ਠੀਕ ਆ ਯਾਰ, ਹਨਾ ਇੱਥੇ ਉਹਦੇ ਟੈਂਟ ਲੱਗਿਆ ਹੋਇਆ ਸੀ ਜਾਗੋ ਦੇ।
ਹਾਂ, ਇੱਥੇ।
ਤੇ ਚਲੋ ਆਪਾਂ ਹੁਣ ਲਹਿੰਗੇ ਲੂੰਗੇ ਫੜੀ ਇਹਨਾਂ ਤੋਂ ਹਨਾ।
ਗੱਡੀ ਆਉਣ ਦੇ ਬਈ, ਆਉਣ ਦੇ। ਲੋ ਰਿੱਕੀ ਮੋੜ ਲਈ ਗੱਡੀ। ਕਹਿੰਦੇ ਅਸੀਂ ਚਾਹ ਪੀਤੀ ਬਿਨਾਂ ਨਹੀਂ ਜਾਣ ਦਿੰਦੇ। ਅਸੀਂ ਤਾਂ ਪੂਰੇ ਕਮਲੇ ਜਿਹੇ ਬਣੇ ਫਿਰਦੇ ਆ।
ਲਓ ਵੀ ਇੱਧਰ ਭੈਣ ਭਰਾ ਦੋਨੇ।
ਯਾਰ, ਵੈਸੇ ਵੱਡਾ 2 ਮਹੀਨੇ ਵੱਡਾ।
ਤਾਜੂ ਵੀਰਾ ਓਏ, ਕਿਹੜਾ ਤਾਜੂ? ਤਾਜੂ ਇਹ ਬੋਲਦੀ ਘੱਟ ਆ।
ਤਾਜੂ ਭੀੜਾ ਨਹੀਂ, ਇਹ ਹੁਣ 2 ਮਹੀਨਿਆਂ ਨੂੰ ਬੋਲਣ ਲੱਗੂਗਾ।
ਇਹ ਵੀ ਹਲੇ ਕਾਤੇ ਬਾਤ ਇਹ ਡੈਡੀ ਨਾਲ ਵਾਲੀਆਂ ਗੱਲਾਂ ਕਰਦੀ ਆ।
ਵੇਖੀ ਵੇਖੀ ਵੇਖੀ, ਦੋਨੇ ਥੱਲੇ ਚੱਕ ਲਏ। ਯਾਰ ਦੇਖੀ ਦੇਖੀ ਮਾਰ।
ਖੁਸ਼ ਹੁੰਦਾ, ਖੁਸ਼ ਹੁੰਦਾ ਉਹ।
ਕਿੰਨੇ ਟਾਈਮ ਬਾਅਦ ਇਹਨੇ ਦੰਦ ਕੱਢੇ?
ਇਹ ਆਪਸ ਵਿੱਚ ਵੀ ਤਾਂ ਗੱਲਾਂ ਸਮਝਦੇ ਹੋਣਗੇ ਇੱਕ
ਇਹਨੇ ਤਾਂ ਬਾਹਲੇ ਔਖੇ ਕੱਢਿਆ।
ਔਖੇ ਕੱਢੇ ਨੇ। ਉਹ ਕਹਿੰਦਾ ਮੋਬਾਈਲ ਕੱਢ ਲੈ, ਸੰਗ ਗਿਆ।
ਗਾਰਾ ਭਰ ਗਿਆ।
ਇਹਨੂੰ ਸਮਝ ਆ। ਕਹਿੰਦਾ ਮੇਰੀ ਭੈਣ ਨਾਲ ਗੱਲਾਂ ਨਹੀਂ ਕਰਨ ਦਿੰਦੇ ਇਹਨੂੰ।
ਚਲੋ ਬੋਲੋ ਕਿ ਵੀਰੇ ਆ ਜਾ, ਆ ਜਾ।
ਨਹੀਂ ਬੋਲਦਾ।
ਲੈ ਲੈ ਲੈ।
ਆ ਜਾ, ਮੇਰੇ ਕੋਲੇ ਆ ਜਾ।
ਦੇਖੀ ਦੇਖੀ।
ਆ ਜਾ ਫਿਰ, ਚੰਗਾ ਦੋਨੇ ਆ ਜਾ।
ਚਲ ਵਗ ਜਾ, ਜਾਣਾ ਨਹੀਂ।
ਜਾਂਦਾ ਘੱਟ ਹੈ ਤਾਂ ਉਪਰਾ ਕਰਦਾ।
ਕਿੱਥੇ ਜੀ ਯਾਰ?
ਇਹਦਾ ਇਹ ਸੌਖਾ ਗਾ ਵੀ ਜਿਹੜਾ ਮਰਜ਼ੀ ਚੱਕ ਲੈ।
ਇਹ ਫਿਰ ਬਿਮਾਰ।
ਚੱਲ ਕੋਈ ਨੀ, ਹੋਰ ਲਿਆਣੇ ਦੱਸੋ।
ਨਾ ਨਾ ਨਾ, ਬਸ।
ਕੌੜੀਆਂ, ਸ਼ੱਕਰ ਪਾਰੇ, ਬਰਫੀ।
ਨਾ, ਨਾ, ਬਸ ਠੀਕ ਆ। ਨਾ ਨਾ, ਬਸ ਠੀਕ ਆ, ਚੰਗਾ।
ਠੀਕ ਆ ਬਾਈ, ਓਕੇ।
Okay.
Thank you.
Okay, ਮਿਲਦੇ ਆ ਫਿਰ। ਆਇਓ ਕਦੇ ਤੁਸੀਂ ਵੀ।
ਹਾਂ ਬਾਈ, ਜ਼ਰੂਰ ਆਵਾਂਗੇ।
ਠੀਕ ਆ, ਠੀਕ ਆ। ਬਣਾਉਣੇ।
ਹਾਂਜੀ ਬਾਈ।
ਆਹ ਦੇਖ ਲੈ, ਲੈ ਲੈ ਜਾਓ ਇਹਨਾਂ ਨੂੰ ਪਹਾੜਾਂ ਤੇ।
ਇਹ ਵਧ ਗਿਆ ਯਾਰ ਸ਼੍ਰੀ ਸ਼੍ਰੀ ਨਗਰ।
ਹੋਰ।
ਤੈਨੂੰ ਬੜਾ ਇਹਨੂੰ ਬਹੁਤ ਤਰੀਕੇ ਐਂ ਜਾਣਾ ਸੀਗਾ ਸੀ, ਅੱਬੂ ਦਾ ਵਿਆਹ ਕਰਕੇ ਜਾਇਆ ਨਹੀਂਗਾ।
ਪਹੁੰਚ ਗਏ ਜੀ ਆਪਾਂ ਬਠਿੰਡੇ।
ਹਾਂ, ਬਠਿੰਡੇ ਪਹੁੰਚ ਗਏ ਆਪਾਂ। ਉੱਥੇ ਵਾਲਾ ਟਾਈਮ ਲੱਗ ਗਿਆ ਕਿਉਂਕਿ ਚਾਹ ਪੀਣੀ ਸੀ।
ਹੋਰ।
ਕਹਿੰਦੇ ਚਾਹ ਪੀਤੇ ਬਿਨਾਂ ਜਾਣ ਨਹੀਂ ਦਿੰਦੇ ਬਾਈ।
ਫਿਰ ਗੱਲਾਂ ਲੱਗ ਜਾਂਦੇ ਆ ਕਿਉਂਕਿ ਪਰਿਵਾਰ ਸਾਰਾ ਬੈਠ ਜਾਂਦਾ ਹਨਾ।
ਫਿਰ ਸਾਰੇ ਪਰਿਵਾਰ ਚ ਬੈਠ ਕੇ ਤੁਹਾਨੂੰ ਪਤਾ ਹੀ ਹੈ, ਨਹੁੰ ਕੱਟਣ ਵਾਲੇ ਹੋਏ ਪਏ ਜੁਝਾਰ ਦੇ।
ਇਹਦੇ
ਬਹੁਤ ਭੈੜੀ ਚੁੰਡੀ ਵੱਢਦਾ।
ਨਹੁੰ ਨਹੀਂ ਕੱਟਦੀ ਤੂੰ ਇਹਦੇ।
ਹੈ?
ਨਹੁੰ ਨਹੀਂ ਕੱਟਦੀ ਤੂੰ, ਤੈਨੂੰ ਆਪਦੀ ਟੌਰ ਵੱਲ ਵੱਧ ਧਿਆਨ ਰਹਿੰਦਾ।
ਨਹੀਂ ਨਹੀਂ, ਮੈਂ ਕੱਟੂੰਗੀ ਅੱਜ।
ਲੋਕ ਕਹਿੰਦੇ ਜਿਵੇਂ ਹੈਂ।
ਕਟਾਉਂਦਾ ਨਹੀਂ ਨਾ ਸੁੱਤੇ ਪਏ ਤੇ। ਕੱਲ ਕੋਸ਼ਿਸ਼ ਕੀਤੀ ਸੀਗੀ, ਅੱਜ ਦੇਖਦੀ ਆ। ਅੱਜ ਜਾ ਕੇ ਨਾ ਜਦੋਂ ਸੌਂ ਗਿਆ, ਨਾਲ ਦੀ ਨਾਲ ਕੱਟੂੰਗੀ।
ਚਲੋ ਜੀ, ਮਿਲਦੇ ਆ ਫਿਰ ਆਪਾਂ। ਸਾਹਮਣੇ ਕੋਈ ਪੁਲਿਸ ਵਾਲਾ ਖੜਾ ਹੋਵੇਗਾ, ਤੂੰ ਫੋਨ ਚਲਾਉਂਦਾ ਹੋਣਾ ਹਨਾ।
ਹਾਂ, ਚਲਾਣ ਚਲਾਣ।
ਹਾਂਜੀ ਬਾਈ, ਘੱਟੋ ਘੱਟ 5-6 ਕਿਉਂ ਹਫ਼ਤੇ ਬਾਅਦ ਆਪਾਂ ਆਪਣੇ ਬੁਟੀਕ ਤੇ ਦਰਸ਼ਨ ਪਾਏ ਨੇ ਫੁੱਲ ਡੇ ਲਈ, ਨਹੀਂ ਤਾਂ ਥੋੜੇ ਟਾਈਮ ਲਈ ਆਉਂਦੇ ਸੀ। ਕੰਮ ਸਮਝਾ ਕੇ, ਕੰਮ ਕਰਾ ਕੇ ਮੈਂ ਚਲੀ ਜਾਂਦੀ ਸੀ, ਕਿਉਂਕਿ ਵਿਆਹ ਹੀ ਬਹੁਤ ਜ਼ਿਆਦੇ ਸੀਗੇ। ਬਟ ਅੱਜ ਆਪਾਂ ਆ ਗਏ ਹਾਂ, ਤਾਂ ਹੁਣ ਆਪਣਾ ਕੰਮ ਆ ਜਿਹੜਾ ਉਹ ਕੰਟੀਨਿਊ ਕਰੀਏ ਆਪਾਂ। ਵਿੱਕੀ ਗਏ ਨੇ ਮੈਡੀਸਨ ਲੈਣ ਤੇ ਮੈਂ ਕਾਫੀ ਸਾਰਾ ਕੰਮ ਕਰਨਾ, ਜਿਵੇਂ ਆਹ ਸੂਟ ਸਾਰੇ ਰੈਡੀ ਹੋ ਗਏ ਕਲਾਇੰਟਸ ਦੇ, ਇਹਨਾਂ ਨਾਲ ਦੁਪੱਟੇ ਵਗੈਰਾ ਰੈਡੀ ਕਰਵਾਉਣੇ ਆ। ਠੀਕ ਆ, ਤੁਸੀਂ ਦੇਖ ਸਕਦੇ ਹੋ ਵੀ ਰਸਟ ਔਰੇਂਜ ਜਿਹੜੇ ਸੂਟ ਆ, ਆਪਾਂ ਇਹ ਵੀ ਪੈਕ ਕਰਕੇ ਭੇਜ ਦਈਏ, ਬਣ ਗਏ ਸਾਰੇ ਕਲਾਇੰਟਸ ਦੇ ਜਿੰਨੇ ਬਣੇ ਪਏ ਆ। ਸੌਰੀ, ਚਲੋ ਚਲੋ, ਲਓ ਸਮਾਵਾਂ ਤੁਹਾਨੂੰ, ਲਓ ਸਮਾਈਏ ਤੁਹਾਨੂੰ। ਚਲੋ ਮੈਂ ਇਹਨੂੰ ਕੇਰਾਂ ਸਮਾ ਦਾਂ, ਫਿਰ ਕਰਦੀ ਆ ਤੁਹਾਡੇ ਨਾਲ ਗੱਲਬਾਤ।
ਹਾਂਜੀ, ਆਪਾਂ ਮਨਪ੍ਰੀਤ ਨੂੰ ਬੁਟੀਕ ਤੇ ਲਾਏ, ਉਸ ਤੋਂ ਬਾਅਦ ਉਹ ਬੁਟੀਕ ਤੇ ਕੰਮ ਕਰਨ ਲੱਗ ਗਈ ਤੇ ਮੈਂ ਜਾਣਾ ਢੂਹੀ ਵਾਲੇ ਡਾਕਟਰ ਕੋਲੇ, ਜਿਹਦੇ ਕੋਲ ਮੈਂ ਢੂਹੀ ਦੀ ਟ੍ਰੀਟਮੈਂਟ ਚੱਲ ਰਿਹਾ ਹੈਗਾ। ਡਾਕਟਰ ਹੈਗਾ ਖਾਈ। ਤੇ ਪਹਿਲਾਂ ਡਾਕਟਰ ਸਾਹਿਬ ਮੈਨੂੰ ਐਂ ਕਹਿੰਦੇ ਸੀ ਵੀ ਘਰੇ ਨਹੀਂ ਹੋਣੇ, ਵਿਆਹ ਤੇ ਜਾਣਾ, ਬਟ ਫਿਰ ਉਹਨਾਂ ਦਾ ਫੋਨ ਆ ਗਿਆ ਅੱਜ, ਕਹਿੰਦੇ ਵੀ ਅੱਜ ਅਸੀਂ ਰਹਿ ਪਏ, ਵੀ ਤੁਸੀਂ ਆ ਜਾਓ। ਸੋ ਮੈਨੂੰ ਐਂ ਵੀ ਉਹ ਕੰਮ ਆਪਾਂ ਨਿਬੇੜਿਆ ਹੀ, ਕਿਉਂਕਿ ਨਹੀਂ ਡੇਲੀ ਦੇ ਪਹਿਲੇ 2-3 ਦਿਨ ਉੱਪਰ ਦੀ ਲੰਘ ਚੁੱਕੇ ਹਨਾ। ਡਾਕਟਰ ਸਾਹਿਬ ਨੇ ਕਿਹਾ ਸੀ ਵੀ ਸਾਨੂੰ ਡੇਢ ਮਹੀਨਾ ਲਗਾਤਾਰ ਆਉਣਾ ਪਊਗਾ ਵੀ ਜੇ ਪੱਕਾ ਹੱਲ ਕਰਨਾ ਢੂਹੀ ਦਾ, ਨਹੀਂ ਵੀ ਦੁਬਾਰੇ ਵੀ ਹੋ ਸਕਦੀ ਹੈ। ਤਾਂ ਇਸ ਲਈ ਹੁਣ ਆਪਾਂ ਜਾ ਰਹੇ ਹਾਂ। ਇੱਕ ਵਾਰੀ ਦਾ 300 ਰੁਪਏ ਲੈਂਦੇ ਆ ਡਾਕਟਰ ਸਾਹਿਬ, ਹਫ਼ਤੇ ਦੀ ਦਵਾਈ ਦੇ ਦਿੰਦੇ ਆ। ਤੇ ਹੁਣ ਆਪਾਂ ਜਾ ਰਹੇ ਹਾਂ ਖਾਈ ਵੱਲ ਨੂੰ ਤੇ ਗੱਡੀ ਆਪਾਂ ਪਾ ਲਈ ਆ NH7 ਤੇ। ਇੱਥੋਂ ਆਪਾਂ ਨੂੰ ਲੱਗਦਾ ਘੰਟਾ ਕੁ ਲੱਗਦਾ ਬਸ, ਕਿਉਂਕਿ ਜਿਹੜਾ ਖਾਈ ਨੂੰ ਰੋਡ ਜਾਂਦਾ ਉਹ ਥੋੜ੍ਹਾ ਜਿਹਾ ਖਰਾਬ ਆ। ਬਾਕੀ ਆਹ ਰੋਡ ਤਾਂ ਤੁਹਾਨੂੰ ਪਤਾ ਹੀ ਨਹੀਂ, ਇਹ ਤਾਂ ਬਾਗਮਾਲ ਹੀ ਬਣੀ ਪਈ ਆ। ਚਲੋ ਮਿਲਦੇ ਆਪਾਂ ਫਿਰ ਖਾਈ ਚੱਲ ਕੇ। ਲਓ ਵੀ ਮਿੱਤਰੋ, ਦਵਾਈ ਆਪਾਂ ਲੈ ਲਈ, ਡਾਕਟਰ ਸਾਹਿਬ ਕਰਦੇ ਹੁੰਦੇ ਆ ਮਾਲਿਸ਼, ਉਹ ਵੀ ਕਰਵਾ ਲਈ ਤੇ ਹੁਣ ਆਪਾਂ ਗੱਡੀ ਪਾਤੀ ਆ ਬਰਨਾਲੇ ਵੱਲ ਨੂੰ, ਠੀਕ ਹੈ ਨਾ। ਬਾਕੀ ਇੱਕ ਵਾਰੀ ਨਾ ਮਨਪ੍ਰੀਤ ਨੂੰ ਪੁੱਛਦੇ ਆ, ਜੇ ਉਹਨੂੰ ਕੋਈ ਕੰਮ ਹੋਇਆ, ਉਹ ਕਹਿੰਦੀ ਭਦੌੜ ਥੋੜ੍ਹਾ ਮੋਟਾ ਕੰਮ ਹੈਗਾ, ਫਿਰ ਉਹਦਾ ਉਹ ਕੰਮ ਕਰ ਦਾਂਗੇ ਆਪਾਂ। ਮਨਪ੍ਰੀਤ ਨੂੰ ਲਾਉਣੇ ਆਪਾਂ ਫੋਨ। ਹੁਣ ਆਪਾਂ ਗੱਡੀ ਚਾਲੇ ਪਾਤੇ ਆ ਬਰਨਾਲੇ ਵੱਲ ਨੂੰ। ਸ਼ਾਇਦ ਇਹ ਤੋਂ ਬਾਅਦ ਆਪਾਂ ਨੂੰ ਸ਼ਾਮ ਨੂੰ ਸੁਨਾਮ ਜਾਣਾ ਪਵੇ, ਉੱਥੇ ਇੱਕ ਜ਼ਰੂਰੀ ਕੰਮ ਆ। ਮਨਪ੍ਰੀਤ ਨੂੰ ਨਵਾਂ ਫੋਨ ਲੈ ਕੇ ਦੇਣਾ ਆਪਾਂ ਅੱਜ, ਤੇ ਸ਼ਾਇਦ ਅੱਜ ਆਪਾਂ ਸੁਨਾਮ ਜਾਈਏ, ਕਿਉਂਕਿ ਮੈਂ ਫੋਨ ਕਰਿਆ ਸੀ ਸ਼ੈਰੀ ਨੂੰ, ਜਿੱਥੋਂ ਅਸੀਂ ਫੋਨ ਲੈਂਦੇ ਹੁੰਦੇ ਆ। ਉਹ ਕਹਿੰਦਾ ਮੈਂ ਦੁਕਾਨ ਤੇ ਅੱਜ, ਕਹਿੰਦਾ ਬਾਈ ਆ ਜਾਓ, ਫੋਨ ਵੀ ਹੈਗੇ ਨੇ। ਠੀਕ ਹੈ, ਤਾਂ ਆਪਾਂ ਉੱਥੇ ਜਾਵਾਂਗੇ, ਮਨਪ੍ਰੀਤ ਲਈ ਫੋਨ ਲੈ ਕੇ ਨਵਾਂ ਲਵਾਂਗੇ। ਆਪਾਂ ਮਿਲਦੇ ਹਾਂ ਬਰਨਾਲੇ ਜਾ ਕੇ। ਇੱਕ ਗੱਲ ਹੋਰ, ਪਿਛਲੇ ਵਲੌਗ ਦੇ ਵਿੱਚ ਮੈਂ ਕਮੈਂਟ ਪੜ੍ਹੀ ਜਾਂਦਾ ਸੀ, ਇੱਕ ਦਾ ਕਮੈਂਟ ਆਇਆ ਸੀ, ਉਹ ਕਹਿੰਦੇ ਵੀ ਜਿਹੜਾ ਨਾਰੀਅਲ ਦਾ ਤੇਲ ਤੁਸੀਂ ਕਿਹਾ ਸੀ ਜੁਝਾਰ ਦੇ ਮਾਲਿਸ਼ ਕਰਨ ਲਈ, ਉਹ ਤੁਸੀਂ ਕਿੱਥੋਂ ਲਿਆ? ਉਹ ਸਾਡੇ ਬਰਨਾਲੇ ਦੀ ਸ਼ੇਰੋਂ ਵਾਲਿਆਂ ਦੀ ਦੁਕਾਨ ਆ। ਦੋ ਦੁਕਾਨਾਂ ਨੇ ਸ਼ੇਰੋਂ ਵਾਲਿਆਂ ਦੀਆਂ। ਜਦੋਂ ਆਪਾਂ ਫਰਵਾਹੀ ਬਾਜ਼ਾਰ ਦੇ ਵਿੱਚ ਐਂਟਰ ਹੁੰਦੇ ਆ ਰੇਲਵੇ ਸਟੇਸ਼ਨ ਕੰਨੀਓ, ਜਿਹੜੀ ਲੈਫਟ ਹੈਂਡ ਸਾਈਡ ਪਹਿਲਾਂ ਆਉਂਦੀ ਹੈ ਸਾਰਿਆਂ ਨਾਲੋਂ ਸ਼ੇਰੋਂ ਵਾਲਿਆਂ ਦੀ, ਯਾਨੀ ਕਿ ਪੁਰਾਣੀ ਸ਼ਾਇਦ ਉਹ ਆ ਗਈ, ਪਤਾ ਨਹੀਂ ਰਾਈਟ ਹੈਂਡ ਵਾਲੀ ਪੁਰਾਣੀ ਆ, ਜਿਹੜੀ ਲੈਫਟ ਹੈਂਡ ਆਊਗੀ ਜਾਂਦਿਆਂ ਨੂੰ ਆਪਾਂ ਨੂੰ, ਉਹ ਦੁਕਾਨ ਤੋਂ ਮਿਲਦਾ ਗਾ ਨਾਰੀਅਲ ਦਾ ਤੇਲ, ਬਦਾਮਾਂ ਦਾ ਤੇਲ। ਉਹਨਾਂ ਦੀਆਂ ਆਪਦੀਆਂ ਮਸ਼ੀਨਾਂ ਲਾਈਆਂ ਹੋਈਆਂ ਨੇ, ਉੱਥੋਂ ਕੱਢਦੇ ਨੇ, ਬਹੁਤ ਵਧੀਆ ਰਿਜ਼ਲਟ ਆ। ਬੱਚਿਆਂ ਲਈ ਮਾਲਿਸ਼ ਕਰਨ ਲਈ ਸਭ ਤੋਂ ਵਧੀਆ, ਬਾਕੀ ਸਿਆਣੇ ਵੀ ਯੂਜ਼ ਕਰ ਸਕਦੇ ਆ, ਕਿਉਂਕਿ ਓਰੀਜਨਲ ਤੇਲ ਆ, ਉਹਦੇ ਵਿੱਚ ਕੋਈ ਕੈਮੀਕਲ ਨਹੀਂ, ਕੁਛ ਨਹੀਂ। ਉਹਨਾਂ ਦੀਆਂ ਮਸ਼ੀਨਾਂ ਲਾਈਆਂ ਹੋਈਆਂ, ਥੋੜ੍ਹਾ ਜਿਹਾ ਕੋਸਟਲੀ ਆ, ਬਾਹਲਾ ਵੀ ਨਹੀਂ, ਬਟ ਘੈਂਟ ਆ। ਠੀਕ ਹੈ, ਬਰਨਾਲੇ ਰੇਲਵੇ ਸਟੇਸ਼ਨ ਤੋਂ ਜਦੋਂ ਆਪਾਂ ਜਾ ਕੇ ਫਰਵਾਹੀ ਬਾਜ਼ਾਰ ਦੇ ਵਿੱਚ ਐਂਟਰ ਹੁੰਦੇ ਆ, ਲੈਫਟ ਸਾਈਡ ਤੇ ਆਊਗੀ ਦੁਕਾਨ, ਪੁੱਛ ਲਿਓ ਵੀ ਸ਼ੇਰੋਂ ਵਾਲਿਆਂ ਦੀ। ਇੱਕ ਰਾਈਟ ਸਾਈਡ ਵੀ ਆਉਂਦੀ ਆ, ਰਾਈਟ ਹੈਂਡ ਸਾਈਡ, ਉਹ ਵੀ ਸ਼ੇਰੋਂ ਵਾਲਿਆਂ ਦੀ ਆ। ਉਹ ਪਤਾ ਨਹੀਂ ਨਵੇਂ ਨੇ, ਪਤਾ ਨਹੀਂ ਪੁਰਾਣੇ ਨੇ, ਬਟ ਮੈਂ ਲੈਫਟ ਹੈਂਡ ਵਾਲੇ ਤੋਂ ਲਿਆ ਸੀ ਕਿਉਂਕਿ ਮੈਨੂੰ ਕਿਸੇ ਨੇ ਦੱਸਿਆ ਸੀ ਵੀ ਉਹਨਾਂ ਦੇ ਮਿਲਦਾ ਤੇਲ। ਮੈਨੂੰ ਨਹੀਂ ਪਤਾ ਸੱਜੇ ਹੱਥ ਵਾਲੇ ਬਣਾਉਂਦੇ ਆ ਜਾਂ ਨਹੀਂ, ਖੱਬੇ ਹੱਥ ਵਾਲਿਆਂ ਤੋਂ ਮਿਲਦਾ, ਉੱਥੋਂ ਲਿਆ। ਠੀਕ ਹੈ, thank you. ਤੇ ਮਨਪ੍ਰੀਤ ਵਾਲਾ ਕੰਮ ਆਪਾਂ ਜਿਹੜਾ ਨਿਬੇੜਤਾ, ਠੀਕ ਆ। ਆਪਾਂ ਲਾਈਨਿੰਗਾਂ ਦੇ ਥਾਨ ਚੱਕਣੇ ਸੀ, ਆਪਾਂ ਉਹ ਚੱਕ ਲਏ। ਹੁਣ ਆਪਾਂ ਸਿੱਧੇ ਹੀ ਚੱਲੇ ਆ ਬੁਟੀਕ ਵੱਲ ਨੂੰ, ਕਿਉਂਕਿ ਇਸ ਤੋਂ ਬਾਅਦ ਜਾਣਾ ਪਊ ਆਪਾਂ ਨੂੰ ਸੁਨਾਮ। ਤੇ ਇੱਕ ਆਪਾਂ ਆਪਣੇ ਜਿਹੜੇ ਪੇਂਡੂ ਬਲੌਗਰ ਹੋਰਾਂ ਦੇ, ਉਹਨਾਂ ਦੇ ਜਿਹੜੇ ਲਹਿੰਗੇ ਸੀਗੇ ਵੀਰਪਾਲ ਹੋਰਾਂ ਦੇ, ਪ੍ਰੀਤੀ ਲਹਿੰਗਾ ਹਾਊਸ ਤੋਂ ਇਹਨਾਂ ਨੇ ਲਏ ਸੀ, ਆਪਾਂ ਉਹ ਵੀ ਉਹਨਾਂ ਨੂੰ ਜਿਹੜੇ ਮੋੜ ਕੇ ਆਉਣੇ ਨੇ, ਠੀਕ ਹੈ। ਉਹ ਰੈਂਟ ਤੇ ਸੀਗੇ ਤੇ ਉਹ ਆਪਾਂ ਉਹਨਾਂ ਨੂੰ ਵਾਪਸ ਕਰਕੇ ਆਉਣੇ ਆ। ਜ਼ਿੰਮੇਵਾਰੀ ਪਾਈ ਵੀ ਆਪਣੇ ਤੇ, ਆਪਾਂ ਇਹ ਨਿਬੇੜਨੀ ਉਹਨਾਂ ਦੀ, ਅੱਜ ਅੱਜ ਆਪਾਂ ਫੜਾ ਦੇਣੇ ਆ ਤੇ ਉਦੋਂ ਬਾਅਦ ਆਪਾਂ ਚੱਲਾਂਗੇ ਸੁਨਾਮ। ਤੇ ਹੁਣ ਆਪਾਂ ਮਿਲਦੇ ਆਂ ਬੁਟੀਕ ਤੇ ਚੱਲ ਕੇ।
ਲੋ ਬਈ, ਮੈਂ ਤੁਹਾਨੂੰ ਦੱਸਿਆ ਸੀਗਾ, ਉਸ ਤੋਂ ਬਾਅਦ ਮੈਂ ਜੁਝਾਰ ਨੂੰ ਸਮਾਤਾ ਸੀ, ਕੰਮ ਨਿਬੇੜ ਲਏ ਬੁਟੀਕ ਦੇ। ਬੁਟੀਕ 'ਚ ਸੀ, ਬਾਹਰ ਤਾਂ ਮੈਂ ਕਿਤੇ ਗਈ ਨਹੀਂ ਰਿੱਕੀ।
ਅੱਛਾ।
ਤੇ ਹੁਣ ਆਪਾਂ ਲਹਿੰਗੇ ਰੱਖੇ ਹੋਏ ਨੇ ਗੱਡੀ 'ਚ।
ਇਹ ਆਪਾਂ ਪਹੁੰਚਦੇ ਕਰਕੇ ਆਉਣੇ, ਮੈਂ ਤੁਹਾਨੂੰ ਦੱਸਿਆ।
ਪ੍ਰੀਤੀ ਲਹਿੰਗਾ ਹਾਊਸ ਦੇ ਪਹੁੰਚਦੇ ਕਰਕੇ ਹੁਣ ਇਹ ਦਵਾਈ ਲੈ ਆਏ ਹੁਣ। ਤੇ ਜੁਝਾਰ ਦੇ ਕੱਪੜੇ ਮੈਂ ਚੇਂਜ ਕਰਤੇ।
ਫਿਰ ਉਸ ਤੋਂ ਬਾਅਦ ਦਵਾ ਕੇ ਲਿਆਉਣੇ ਆ ਮਨਪ੍ਰੀਤ ਨੂੰ ਫੋਨ।
ਅੱਜ ਲਾ ਆਉਣਾ 1.5-2 ਲੱਖ ਰੁਪਈਆ ਆਪਾਂ।
ਹਾਂ, ਦਿਲ ਜਿਹਾ ਕੱਢ ਕੇ।
ਦਿਲ ਜਿਹਾ ਕੱਢ ਕੇ, ਅੱਜ ਮੁੱਦਤਾਂ ਬਾਅਦ ਦਿਲ ਕੱਢਣ ਲੱਗੀ ਜੱਟੀ।
ਹਾਂ।
ਤੇ ਰਿੱਕੀ ਦਾ ਆਪਾਂ ਗਿਫਟ ਓਪਨ ਕਰਾਂਗੇ ਨਾਲੇ ਅੱਜ।
ਅੱਜ ਆਪਾਂ ਫੋਨ ਚੇਂਜ ਕਰਨੇ ਆ, ਠੀਕ ਆ?
ਫੋਨ ਚੇਂਜ ਕਰ ਦੇਣਾ ਅੱਜ ਮੇਰਾ ਰਿੱਕੀ ਨੇ।
ਹਾਂ।
ਇੱਕ ਇੱਥੇ ਸਪੀਕਰ ਪਵਾ ਕੇ ਲਿਆਉਣਾ, ਤੁਹਾਡੀ ਸਾਰਿਆਂ ਦੀ ਕੰਪਲੇਂਟ ਆ ਰਹੀ ਆ, ਮਨਪ੍ਰੀਤ ਫੋਨ ਨਹੀਂ ਚੱਕਦੀ। ਹੁਣ ਦੇਖਿਓ ਮੈਂ ਫੋਨ ਚੱਕਦੀ ਸਭ ਦੇ। ਹੁਣ ਤੁਸੀਂ ਕਹਿ ਦੇਣਾ ਮਨਪ੍ਰੀਤ ਉਹਦੀ ਫੋਨ ਚੱਕ ਲੈ। ਠੀਕ ਹੈ।
ਚਲੋ ਫਿਰ ਆਪਾਂ ਮਿਲਦੇ ਆ ਚੱਲ ਕੇ ਬਾਜ਼ਾਰ ਮੇ।
ਦੁਕਾਨ ਹੈਗੀ ਆ ਹੰਡਿਆਇਆ ਬਾਜ਼ਾਰ 'ਚ, ਪ੍ਰੀਤੀ ਲਹਿੰਗਾ ਹਾਊਸ। ਬਹੁਤ ਸੋਹਣੇ ਲਹਿੰਗੇ ਮਿਲਦੇ ਆ ਬਾਈ।
ਜੇ ਬੁੱਕ ਕਰਾਉਣਾ ਤੁਸੀਂ ਤਾਂ ਬੁੱਕ ਕਰਾ ਸਕਦੇ ਹੋ।
ਹਾਂ, ਬੜੇ ਪਿਆਰੇ ਲਹਿੰਗੇ ਮਿਲਦੇ ਆ। ਮੈਂ ਜਿਹੜਾ ਲਹਿੰਗਾ ਪਾਇਆ ਸੀ, ਮੈਂ ਵੀ ਉੱਥੋਂ ਹੀ ਲਿਆ ਸੀਗਾ। ਰੈਂਟ ਤੇ ਦੇ ਦਿੰਦੇ ਨੇ, ਰੈਂਟ ਵੀ ਬਿਲਕੁਲ ਜਾਇਜ਼ ਹੁੰਦਾ, ਜ਼ਿਆਦਾ ਨਹੀਂ ਹੁੰਦਾ।
ਮਿਲਦੇ ਆ ਫਿਰ ਆਪਾਂ ਬਾਜ਼ਾਰ ਚੱਲ ਕੇ।
ਲਾਈਟਸ ਆਉਂਦੀਆਂ ਨੇ।
ਲਓ ਜੀ, ਗੱਡੀ ਆਪਾਂ ਪਾਤੀ ਸੁਨਾਮ ਕੰਨੀ ਨੂੰ, ਕਿਉਂਕਿ ਕੱਲ ਨੂੰ ਸਾਨੂੰ ਐ ਸੀ ਵੀ ਇਹ ਦਿਨੇ ਆਵਾਂਗੇ, ਹਨਾ?
ਸਾਰਾ ਦਿਨ ਫੁੱਟ ਜਾਂਦਾ।
ਤੇ ਸਾਡਾ ਅੱਧਾ ਦਿਨ ਤਾਂ ਆਲਮੋਸਟ ਜਾਂਦਾ। ਹੁਣ ਇਹਦੇ ਕੋਲੇ ਗਾਹਕ ਵੀ ਘੱਟ ਹੋਣਗੇ ਸ਼ੈਰੀ ਕੋਲੇ, ਆਪਣਾ ਕੰਮ ਛੇਤੀ ਹੋ ਜਾਊਗਾ, ਛੇਤੀ ਫੋਨ ਲੈ ਲਾਂਗੇ। ਬਾਕੀ ਡਾਟਾ ਟ੍ਰਾਂਸਫਰ ਨੂੰ ਵੀ ਟਾਈਮ ਟੂਮ ਲੱਗ ਜਾਂਦਾ ਮਾੜਾ ਮੋਟਾ, ਹਨਾ? ਤਾਂ ਕਰਕੇ ਸਾਨੂੰ ਐਂ ਆ ਵੀ ਛੇਤੀ ਨਿਬੇੜਤੀ ਕੰਮ, ਤਾਂ ਹੀ ਅਸੀਂ ਹੁਣ ਆਥਣੇ ਆ ਗਏ। ਸਾਨੂੰ ਐਂ ਆ ਵੀ ਨਹੀਂ ਫਿਰ ਕੱਲ ਨੂੰ ਫੇਰ ਕੰਮ ਰਹਿ ਜਾਣਗੇ ਸਾਰੇ ਆਪਣੇ, ਹਨਾ? ਚਲੋ ਹੁਣ ਆਪਾਂ
ਐਂ ਆ ਵੀ ਐਂ ਕਹਿ ਦਾਂਗੇ ਵੀ ਲੇਟ ਆ ਬਾਈ, ਲੇਟ ਆ, ਲੇਟ ਆ।
ਚਲੋ ਹੁਣ ਤੁਹਾਨੂੰ ਦੁਕਾਨ ਦਿਖਾਉਣਾ ਜਾ ਕੇ, ਹਨਾ?
ਹਾਂ।
ਸੁਨਾਮ ਜਾ ਕੇ ਮਿਲਦੇ ਆ।
ਬਸ ਪਹੁੰਚਣ ਵਾਲੇ ਆ।
ਸ਼ੇਰੋਂ ਆ ਗਏ।
ਲੋ ਵੀ, ਜੁਝਾਰ ਬਹੁਤ ਰੋ ਰਿਹਾ ਸੀਗਾ, ਤਾਂ ਕਰਕੇ ਜੁਝਾਰ ਨੂੰ ਬਿਠਾਇਆ ਮੈਂ ਬਾਹਰ। ਹਨਾ ਜੁਝਾਰ, ਤੁਸੀਂ ਰੋ ਰਹੇ ਸੀ ਅੰਦਰ? ਚੱਲੀਏ ਆਪਾਂ ਘਰੇ। ਉਹ ਦੇਖ, ਉਹ ਦੇਖ, ਗੱਡੀ ਦੇਖ ਲੈ, ਗੱਡੀ ਦੇਖ ਲੈ। ਨਾ ਦੇਖ ਚੰਗਾ ਫਿਰ, ਨਾ ਦੇਖ, ਪਾਪਾ ਆਉਂਦੇ ਅੰਦਰ ਆ ਪਾਪਾ। ਉਹ ਕੌਣ ਆ? ਮੰਮਾ, ਜੁਝਾਰ ਤੇ ਮੰਮਾ। ਫੋਨ ਲੈ ਲਿਆ ਬਸ ਪੁੱਤ, ਆਪਾਂ ਚੱਲਦੇ ਆਂ ਫਿਰ।
ਲੈ ਵੀ ਫੋਨ ਆਪਾਂ ਲੈ ਲਏ ਸ਼ੈਰੀ ਮੋਬਾਈਲ ਵਰਲਡ ਤੋਂ। ਆਪਣਾ ਮਿੱਤਰ ਆ ਸ਼ੈਰੀ। ਕਿਸੇ ਨੇ ਫੋਨ ਲੈਣਾ, ਬੈਸਟ ਡੀਲ ਮਿਲੂਗੀ ਇੱਥੇ। ਬਾਈ ਤਾਂ ਜਾਂਦਾ ਸੀ ਕਾਹਲੀ ਕਾਹਲੀ ਚ ਫੋਨ ਲਏ ਨੇ ਅਸੀਂ। ਸਾਡਾ ਨਾਂ ਲੈ ਦਿਓ ਆ ਕੇ ਸੁਨਾਮ ਚ। ਕੋਈ ਵੀ ਫੋਨ ਲੈਣਾ, ਆਈਫੋਨ ਕਿਹੜਾ ਮਰਜ਼ੀ, ਬੈਸਟ ਡੀਲ ਮਿਲੂ, ਬੈਸਟ। ਬਾਕੀ ਡਿਟੇਲ ਚ ਤੁਹਾਨੂੰ ਫੇਰ ਦੱਸਦਾ ਕਦੇ। ਅੱਜ ਕਾਹਲੀ ਹੋ ਗਈ ਥੋੜੀ, ਜਾਂਦੇ ਆ ਬਾਈ ਹੋਰੀ। ਤੇ ਠੀਕ ਆ ਸ਼ੈਰੀ, ਓਕੇ।
ਲੋ ਬਈ, ਆਪਾਂ ਪਹੁੰਚ ਗਏ ਗੱਡੀ 'ਚ ਤੇ ਆਪਾਂ ਸਾਰਾ ਸਮਾਨ ਆ ਜਿਹੜਾ ਉਹ ਆਪਦਾ ਲੈ ਆਏ, ਠੀਕ ਹੈ, ਫੋਨ ਲੈ ਆਏ। ਰਿੱਕੀ ਅੱਜ ਬਹੁਤ ਖੁਸ਼ ਆ, ਮੈਂ ਵੀ ਬਹੁਤ ਖੁਸ਼ ਆ ਕਿਉਂਕਿ ਮੈਂ
ਉਹਨਾਂ ਤੇ ਅੱਜ ਆਪਾਂ ਲਾਤਾ ਤਿੰਨ, 3 ਲੱਖ ਲਾਤਾ।
ਲੱਖ 3 ਲੱਖ ਲਾਤਾ।
ਹਾਂ।
ਮੇਰੇ ਵਾਲਾ 15 ਪ੍ਰੋ ਮੈਕਸ ਹੈ ਨਾ?
3 ਲੱਖ ਲਾਤਾ।
15 ਪ੍ਰੋ ਮੈਕਸ ਮੇਰਾ ਤੇ ਰਿੱਕੀ ਦਾ।
16 ਪ੍ਰੋ ਮੈਕਸ। ਢਾਈ, ਢਾਈ ਨਾ, ਤਿੰਨ ਹੀ ਲੱਗ ਗਿਆ।
ਤਿੰਨ ਲੱਗ ਗਿਆ, ਤਿੰਨ। ਆਪਾਂ ਇੱਥੋਂ ਸੁਮਿਤ ਮੋਬਾਈਲ ਕੇਅਰ ਤੋਂ ਆਪਾਂ ਗਾਰਡ ਵਗੈਰਾ ਪਵਾਉਣੇ ਹੁੰਦੇ ਆ ਤੇ ਆਹ ਸ਼ੈਰੀ ਮੋਬਾਈਲ ਵਰਲਡ ਹੈ, ਠੀਕ ਹੈ। ਤੇ ਹੁਣ ਆਪਾਂ ਚੱਲੇ ਆ ਘਰ ਨੂੰ, ਫੋਨ ਆਪਾਂ ਲੈ ਲਏ। ਆ ਗਿਆ ਮੂਹਰੇ ਗੇਟ, ਪੀਰ ਬਾਬਾ ਚਰੰਗੀ ਸ਼ਾਹ ਜੀ। ਲਓ ਬਈ ਮਿੱਤਰੋ, ਆਪਾਂ ਪਹੁੰਚ ਗਏ ਲੌਂਗੋਵਾਲ, ਹੈਨਾ? ਸੁੰਨਾ ਜਿਹਾ ਰਾਹ ਲੰਘ ਗਈ, ਭਜਾ ਲਈ ਗੱਡੀ। ਉਹ ਤਾਂ ਗੱਡੀ ਭਜਾ ਲਈ ਜਿਹੜਾ ਸੁੰਨਾ ਜਿਹਾ ਰਾਹ ਸੀਗਾ। ਹੁਣ ਲੌਂਗੋਵਾਲ ਪਹੁੰਚ ਗਏ ਆਪਾਂ ਤੇ ਹੁਣ ਬਸ ਇੱਥੋਂ ਆਪਾਂ ਜਲਦੀ ਜਲਦੀ ਚੱਲ ਜੀਏ, ਠੀਕ ਹੈ। ਤੇ ਇਸ ਤੋਂ ਬਾਅਦ ਸਿੱਧਾ ਜਾਣਾ ਆਪਾਂ ਬਰਨਾਲੇ ਘਰ, ਹਨਾ? ਜਾ ਕੇ ਅੱਜ ਬਣਿਆ ਸਰੋਂ ਦਾ ਸਾਗ, सरसों का साग बना है आज। सरसों का साग बना है यार। सरसों के साग के साथ रोटी खाएंगे पांच पांच और फिर नींद को देंगे गेड़ा। हैं?
सुबह फिर उठना है।
सुबह फिर उठना है।
काम पे जाना है।
काम पे जाना है।
बबुआ।
ਬਬੂਆ।
ਬਸ ਸਵੇਰੇ 6 ਵਜੇ ਉੱਠੋ।
ਦੇਖਦੇ ਆ। ਇੱਕ ਆਫਰ ਦਿੱਤੀ ਸੱਚ ਸ਼ੈਰੀ ਵੀਰੇ ਨੇ ਭਾਈ। ਆਫਰ ਸੁਣ ਲਓ ਭਾਈ ਸਾਰੇ ਜਾਣੇ।
ਆਫਰ ਇਹ ਹੈ ਵੀ ਜੇ ਤੁਸੀਂ ਐਪਲ ਦੀ ਵਾਚ ਨਵੀਂ ਲੈਂਦੇ ਹੋ, ਐਪਲ ਵਾਲਿਆਂ ਦੀ ਆਫਰ ਹੈ ਇਹ।
ਹਾਂ।
ਵੀ ਜਿਵੇਂ 90,000 ਵਾਲੀ ਲੈਂਦੇ ਹੋ, ਕੋਈ ਵੀ ਲੈਂਦੇ ਹੋ ਨਵੀਂ ਸ਼ੋਰੂਮ ਚੋਂ, ਉਹ ਕਹਿੰਦੇ ਵੀ ਦਿਨ ਦੇ ਤੁਸੀਂ 10 ਤੋਂ 11 ਤੋਂ 12 ਕਿਲੋਮੀਟਰ ਡੇਲੀ ਜੇ ਤੁਸੀਂ ਸੈਰ ਕਰੋਗੇ, ਜੇ ਪੂਰਾ ਮਹੀਨਾ ਲਗਾਤਾਰ ਐ ਕਰਦੇ ਰਹੋਗੇ ਤਾਂ ਮਹੀਨੇ ਦਾ 7500 ਰੁਪਏ ਤੁਹਾਨੂੰ ਅਕਾਊਂਟ 'ਚ ਆ ਜਾਊਗਾ।
ਹਾਂ।
ਜੇ ਡੇਲੀ 10 ਤੋਂ 12 ਕਿਲੋਮੀਟਰ ਸੈਰ ਕਰੋਗੇ, ਵੀ 12, ਇੱਕ ਸਾਲ ਦੀ ਸਕੀਮ ਆ, ਜੇ ਲਗਾਤਾਰ ਇੱਕ ਸਾਲ ਸੈਰ ਕਰਦੇ ਰਹੇ ਤੁਸੀਂ, ਤੁਹਾਨੂੰ 90,000 ਰੁਪਏ ਮਿਲੂਗਾ।
ਕੀ ਬਾਤ ਹੈ।
ਵੀ ਜਾਣੀ ਕਿ ਜਿੰਨਾ ਘੜੀ ਦਾ ਪ੍ਰਾਈਸ ਹੋਊਗਾ, ਉਹ ਤੁਹਾਨੂੰ ਘੜੀ ਫ੍ਰੀ ਦੇ ਦੇਣਗੇ।
ਉਹ ਤੁਹਾਨੂੰ ਘੜੀ ਫ੍ਰੀ ਮਿਲ ਜੂ, ਮਤਲਬ ਇਹ ਚੀਜ਼ ਆ।
ਜੇ ਤੁਸੀਂ ਲਗਾਤਾਰ ਰਹੇ, ਐ ਨਹੀਂ ਹੈਗਾ ਇੱਕ ਸਾਲ ਦੇ ਵਿੱਚ ਉਹ ਮਿਸ਼ਨ ਪੂਰਾ ਕਰਨਾ, ਐ ਵੀ ਨਹੀਂ ਵੀ ਜੇ 7500 2 ਮਹੀਨੇ ਪੂਰਾ ਕਰਤਾ, 12 ਕਿਲੋਮੀਟਰ, ਤਾਂ ਤੁਹਾਨੂੰ 2 ਮਹੀਨੇ ਦਾ 7500 ਆ ਜਾਊਗਾ। ਬਸ ਜਿੰਨਾ ਤੁਸੀਂ ਤੁਰੋਗੇ ਉਨੇ ਤੁਹਾਨੂੰ ਪੈਸੇ ਮਿਲ ਜਾਣਗੇ।
ਓਨੇ ਮਿਲ ਜਾਣਗੇ, ਤੁਹਾਡੇ ਤੇ ਡਿਪੈਂਡ ਕਰਦਾ।
ਪਰ ਉਹ ਡੇਲੀ ਐਵਰੇਜ ਕੱਢੀ ਸੀ ਅਸੀਂ ਵੀ ਸਾਲ ਦੇ ਵਿੱਚ ਡੇਲੀ 12 ਕਿਲੋਮੀਟਰ ਤੁਰਨਾ ਪਊ ਬੰਦੇ ਨੂੰ, ਜਿਹੜਾ ਬਹੁਤ ਜ਼ਿਆਦਾ ਹੁੰਦਾ ਜੇ ਉਹਨੇ 90,000 ਰੁਪਏ ਲੈਣਾ।
ਹਾਂ, ਬਹੁਤ ਜ਼ਿਆਦਾ ਹੁੰਦਾ। ਬਹੁਤ ਜ਼ਿਆਦਾ ਕਿਵੇਂ ਹੁੰਦਾ? ਅਸੀਂ ਘਰੋਂ 12 ਕਿਲੋਮੀਟਰ ਆ ਬਰਨਾਲਾ ਸਾਡਾ।
ਹਾਂ ਲੈ, ਬਰਨਾਲੇ ਜਿਵੇਂ ਤੁਰ ਕੇ ਆਉਣਾ ਹੋਵੇ ਰੋਜ਼।
ਪਿੰਡੋਂ ਰੋਜ਼।
ਬਹੁਤ ਜ਼ਿਆਦਾ ਆ, ਰਨਿੰਗ ਨਹੀਂ ਕਰ ਸਕਦੇ।
ਪਰ ਕੋਈ ਕਰ ਵੀ ਸਕਦਾ, ਜੇ ਕਿਸੇ ਨੇ ਮਿਸ਼ਨ ਪੂਰਾ ਕਰਨਾ ਤਾਂ ਬੰਦਾ ਕਰ ਵੀ ਸਕਦਾ।
ਹਾਂ, ਇੱਕ ਸਾਲ ਦੇ ਵਿੱਚ 90,000 ਰੁਪਇਆ ਮਿਲੂ, ਘੜੀ ਤੁਹਾਡੀ ਫ੍ਰੀ ਹੋ ਜੂ। ਬਸ ਮੇਨ ਮੁੱਦਾ 90,000।
ਮੇਰਾ ਇਹ ਸੁਣ ਕੇ ਨਾ ਮੇਰਾ ਇੱਕ ਦਿਨ ਜੀ ਕਰਿਆ ਵੀ ਦੇਖਣ ਵਾਲਾ ਵੀ ਯਾਰ ਪਿੰਡੋਂ ਤੁਰ ਕੇ ਜਾਣਾ ਹੋਵੇ ਦੁਕਾਨ ਤੱਕ ਵੀ ਕਿੰਨੇ ਕੁ ਟਾਈਮ 'ਚ ਬੰਦਾ ਤੁਰ ਕੇ ਵਗ ਜਾਊ?
2, 2.5, 3 ਘੰਟੇ ਚ।
2, 2.5, 3 ਘੰਟਿਆਂ 'ਚ? ਨਹੀਂ ਰਿੱਕੀ, ਮੈਨੂੰ ਲੱਗਦਾ ਘੰਟੇ 'ਚ।
ਮੇਰੇ 2 ਘੰਟੇ 'ਚ।
ਮੰਨ ਲਓ ਗੱਲ। ਨਾ, ਦੇਖੀ ਜਾਊ ਫਿਰ, ਇੱਕ ਦਿਨ ਕਰਕੇ ਦੇਖੀਏ। ਹੈਂ?
ਘੰਟੇ ਚ ਵਗ ਜੂ।
ਹੈਂ? ਘੰਟੇ 'ਚ ਜਾ ਸਕਦਾ ਰਨਿੰਗ ਕਰਕੇ, ਤੁਰ ਕੇ ਮਾੜਾ ਮੋਟਾ।
ਰਨਿੰਗ ਕਰਕੇ ਤਾਂ ਅੱਧੇ ਘੰਟੇ ਚ ਵਗ ਜਾ।
ਕਿਵੇਂ ਵੀ ਆ, ਮੈਂ ਇਹ ਗੱਲ ਕਰ ਰਹੀ ਹਾਂ ਤੁਹਾਡੇ ਨਾਲ, ਟਾਈਮ ਦੇਖਣ ਵਾਲਾ ਵੀ ਬੰਦਾ ਕਿੰਨੇ ਟਾਈਮ।
ਆਪਾਂ ਇੱਕ ਬਲੌਗ ਬਣਾਵਾਂਗੇ, ਆਪਾਂ ਸਾਈਕਲ ਲੈ ਕੇ ਆਉਣਾ, ਆਪਾਂ ਸਾਈਕਲ ਵਾਲੀ ਦੁਕਾਨ ਤੇ ਚੱਲਾਂਗੇ ਤੜਕੇ।
ਹਾਂ, ਤੜਕੇ ਚੱਲਾਂਗੇ ਸਾਈਕਲ। ਦੱਸਿਓ ਤੁਸੀਂ ਕਮੈਂਟ ਕਰਕੇ, ਲਿਆਈਏ ਸਾਈਕਲ ਆਪਾਂ?
ਹਾਂ।
ਚਾਹੀਏ ਆਪਾਂ
ਦੋਨੇ ਜਣੇ ਚੱਲਾਂਗੇ, ਬਲੌਗ ਬਣਾਵਾਂਗੇ। ਵੀ ਦੇਖਾਂਗੇ
ਹਾਂ, ਵੀ ਅਸੀਂ ਦੇਖਣਾ ਕਿੰਨੇ ਟਾਈਮ 'ਚ। ਫਿਰ ਸਾਈਕਲ ਤੇ ਹੌਲੀ ਹੌਲੀ ਉੱਥੋਂ ਤੱਕ, ਉੱਥੋਂ ਤੱਕ, ਐਂ ਜੇ ਜੂ ਜੂ ਵੱਡਾ ਹੋ ਜੂ, ਫਿਰ ਸਾਈਕਲ ਤੇ ਆਪਾਂ ਸੈਰ ਹੀ ਸਟਾਰਟ ਕਰ ਦਾਂਗੇ।
ਕਹਿੰਦੇ ਵੀ ਸੈਰ ਵਗੈਰਾ ਜਾਂ ਸਾਈਕਲਿੰਗ ਵਗੈਰਾ ਸਟਾਰਟ ਕਰੋ ਸਾਰੇ ਜਣੇ, ਜਿੰਨਾ ਕਰ ਸਕਦੇ ਹੋ।
ਚਲੋ। ਓਹੋ, ਮੂਹਰੇ ਖੱਡਾ ਸੀਗਾ, ਲਾਈਟਾਂ ਪੈਂਦੀਆਂ ਨੇ, ਇੱਕ ਫੋਨ ਦੀ ਵੀ ਲਾਈਟ ਪੈਂਦੀ ਹੈ। ਪਹਿਲਾਂ ਆਪਾਂ ਗੱਡੀ ਚਲਾ ਲਈਏ, ਫਿਰ ਆਪਾਂ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ, ਹਨਾ। ਲਓ ਬਈ, ਆਪਾਂ ਪਹੁੰਚ ਗਏ ਘੁੰਨਸਾਂ ਦੀ ਪਵਿੱਤਰ ਧਰਤੀ ਤੇ।
ਹਾਂ।
2 ਦਿਨਾਂ ਬਾਅਦ।
2 ਦਿਨਾਂ ਬਾਅਦ।
2 ਦਿਨਾਂ ਬਾਅਦ ਪਹੁੰਚ ਗਏ ਆਪਾਂ ਘੁੰਨਸਾਂ ਦੀ ਪਵਿੱਤਰ ਧਰਤੀ ਤੇ। ਚਲੋ ਹੁਣ ਘਰੇ ਜਾ ਕੇ ਮੰਮੀ ਵਰਗਿਆਂ ਨੂੰ ਦਿਖਾਉਣੇ ਆ ਮੁੱਖ।
ਮੁੱਖ
ਸੋਹਣੇ ਸੋਹਣੇ ਚੰਨ ਵਰਗੇ ਚਿਹਰੇ ਦਰਸ਼ਨ ਕਰਨਗੇ ਅੱਜ ਉਹ। ਜੁਝਾਰ ਤਾਂ ਸੁੱਤਾ ਪਿਆ, ਜੇ ਉੱਠ ਖੜਿਆ ਠੀਕ ਹੈ, ਇਹਨੂੰ ਸੁੱਤਾ ਰਹਿਣ ਦੇਣਾ, ਕਿਉਂਕਿ ਜੇ ਹੁਣ ਉੱਠ ਖੜਿਆ ਨਾ ਜੁਝਾਰ ਰਿੱਕੀ, ਫਿਰ ਇਹਨੇ
ਕੱਚੀ ਨੀਂਦ ਚ ਉੱਠ ਜਾਣਾ।
ਫਿਰ ਇਹਨੇ 12-1 ਵਜੇ ਤੱਕ ਨਹੀਂ ਸੌਣਾ। ਗੱਲ ਇਹ ਆ, ਮੈਨੂੰ ਐ ਹੁੰਦਾ ਨਾ ਵੀ ਫਿਰ ਇਹਨੇ 12-1 ਵਜੇ ਤੱਕ ਸੌਣਾ ਨਹੀਂ, ਮੈਂ ਵੀ ਥੱਕੀ ਹੋਈ ਆ। ਐ ਆ ਵੀ ਆਪਾਂ ਟਾਈਮ ਨਾਲ ਸੌਂ ਜਾਂਗੇ।
ਅਗਲੇ ਸੀਜ਼ਨ ਚ ਆਪਾਂ ਹੋਰ ਬੈਟਰ ਉਹ ਕਰਾਂਗੇ ਮੈਨੇਜਮੈਂਟ।
ਹਾਂ, ਮੈਨੇਜਮੈਂਟ ਵਧੀਆ ਕਰਾਂਗੇ।
ਪਿਛਲੀ ਵਾਰੀ ਜੁਝਾਰ ਸੀ, ਉਦੋਂ ਸੀਜ਼ਨ ਆਪਣਾ ਹੀ ਲੰਘ ਗਿਆ।
ਸਰਪ੍ਰਾਈਜ਼ ਦਵਾਂਗੇ, ਬਿਗ ਸਰਪ੍ਰਾਈਜ਼ ਦੇਣਾ ਸਾਰਿਆਂ ਨੂੰ।
ਸਾਰਿਆਂ ਲਈ ਬਿਗ ਸਰਪ੍ਰਾਈਜ਼ ਆ ਰਿਹਾ ਅਗਲੇ ਸੀਜ਼ਨ ਲਈ।
ਹਾਂ।
ਤੇ ਸਾਡੇ ਬਲੌਗ ਡੇਲੀ ਦੇਖਦੇ ਰਿਹਾ ਕਰੋ, ਤੁਹਾਨੂੰ ਹਿੰਟ ਵੀ ਮਿਲ ਜਾਣਗੇ। ਬਹੁਤ ਵੱਡਾ ਸਰਪ੍ਰਾਈਜ਼ ਲੈ ਕੇ ਆ ਰਹੇ ਤੁਹਾਡੇ ਲਈ ਸਾਰੇ।
ਯੈਸ ਗਾਇਸ। ਲਓ ਬਈ, ਅਸੀਂ ਗਏ ਸੀ ਬਠਿੰਡੇ ਕੰਨੀ ਯਾਰ, ਬਠਿੰਡੇ ਕੰਨੀ ਮੰਡੀਆਂ ਚੱਕੀਆਂ ਗਈਆਂ ਭਾਈ।
ਆਹ ਸਾਡੇ ਵਾਲੀਆਂ ਦੇਖ ਲਓ।
ਸਾਡੇ ਵਾਲੀਆਂ ਦੇਖ ਲਓ। ਨਹੀਂ ਰਿੱਕੀ, ਮੈਨੂੰ ਲੱਗਦਾ ਭਰੀ ਜਾਂਦੇ ਨੇ।
ਹੈਂ?
ਚੱਕੀ ਜਾਓ ਇੱਕ ਅੱਧੇ ਦਿਨ ਤੱਕ।
ਥੋੜ੍ਹੀ ਹੋਈ, ਇੱਕ ਅੱਧੇ ਦਿਨ ਚ।
ਇੱਕ ਅੱਧੇ ਦਿਨ ਤੱਕ ਵਲੇਟੀ ਜਾਓ।
ਫਿਰ ਅਸੀਂ ਇੱਥੇ ਪਿੱਚ ਬਣਾਵਾਂਗੇ ਕ੍ਰਿਕਟ ਖੇਡਣ।
ਫਿਰ ਤੁਸੀਂ ਇੱਥੇ ਕ੍ਰਿਕਟ ਖੇਡਿਆ ਕਰੋਗੇ। ਵੈਰੀ ਗੁੱਡ। ਚਲੋ ਮਿਲਦੇ ਹਾਂ ਹੁਣ ਤੁਹਾਨੂੰ ਭਾਈ ਘਰੇ ਜਾ ਕੇ, ਟੀ ਮਾਰਦੇ ਹਾਂ ਗੇਟ ਕੋਲੇ ਜਾ ਕੇ। ਲਓ ਬਈ, ਮਸਾਂ ਆ ਕੇ ਕਿਤੇ ਘਰ ਲਿਆ ਅੱਜ। ਬੁਲਾਓ ਮੰਮੀ ਵਰਗਿਆਂ ਨੂੰ, ਟੀਮ ਆ ਰਹੀ ਆ, ਦੇਖਦੇ ਆ ਕੌਣ ਆਉਂਦਾ। ਲਓ ਬਈ, ਫੋਨ ਲਿਆਉਣੇ ਹੁੰਦੇ ਆਪਾਂ।
SMM ਸੈਰੀ ਮੋਬਾਈਲ ਵਰਲਡ। ਸਾਰਿਆਂ ਨੂੰ ਬੈਸਟ ਡੀਲਾਂ ਮਿਲਣੀ ਹੈ, ਸਾਰਿਆਂ ਨੂੰ ਬੈਸਟ। ਸਾਡਾ ਪੂਰਾ ਪੱਕਾ ਮਿੱਤਰ ਆ, ਤੁਸੀਂ ਸੁਨਾਮ ਜਾਇਓ ਤੇ ਸਾਡਾ ਨਾਮ ਲੈ ਦਿਓ ਜਾ ਕੇ, ਬਾਈ ਤੁਹਾਨੂੰ ਆਪੇ ਡਿਸਕਾਊਂਟ ਕਰ ਦੂਗਾ। ਆਹ ਉਹਦਾ ਨੰਬਰ ਆ, ਕੰਟੈਕਟ ਨੰਬਰ ਸੈਰੀ ਦਾ, ਠੀਕ ਆ। ਜਿੰਨੇ ਹੁਣ ਤੱਕ ਮੇਰੇ ਕੋਲੇ ਆਈਫੋਨ ਆਏ ਆ, 12 ਤੋਂ ਲੈ ਕੇ 15 ਤੱਕ ਹੋ ਗਏ ਹੁਣ, 10, 10 ਤੋਂ ਲੈ ਕੇ XR ਤੋਂ ਲੈ ਕੇ ਸਾਰੇ ਅਸੀਂ ਇੱਥੋਂ ਲਿਆਏ। ਜਿੰਨੇ ਗੈਜਟ ਸਾਡੇ ਆਉਂਦੇ ਆ,
ਜਿੰਨੇ ਮੇਰੇ ਕੋਲ ਆਏ ਗੈਜਟ ਸਾਰੇ।
ਜੋ ਕੁਝ ਵੀ ਆਉਂਦਾ ਸਾਰਾ ਅਸੀਂ ਇੱਥੋਂ ਲੈ ਕੇ ਆਉਂਦੇ, ਕਿਉਂਕਿ ਅਸੀਂ ਪਹਿਲਾਂ ਸਾਰੇ ਕਿਤੇ ਫਿਰ ਕੇ ਦੇਖ ਲਿਆ ਸੀ।
ਬੰਦਾ ਬਾਹਲਾ ਜੈਨੂਅਨ ਆਏ।
ਜਿਹੜਾ ਰੇਟ ਸਾਨੂੰ ਇਹ ਦੇ ਦਿੰਦਾ, ਬਾਕੀ ਰਾਏ ਵਧੀਆ ਦਿੰਦਾ।
ਬਾਕੀ ਮੇਰਾ ਭਰਾ ਹੈਗਾ ਬਾਈ।
ਤਾਂ ਜਰੂਰ ਬਾਈ ਨੂੰ ਸੇਵਾ ਦਾ ਮੌਕਾ ਦਿਓ।
ਹਾਂਜੀ। ਇੱਕ, ਦੋ, ਤਿੰਨ, ਖੁੱਲ ਜਾ ਸਿਮ, ਸਿਮ, ਸਿਮ। ਚੱਕ ਡੈਡੀ ਨੇ, ਡੈਡੀ ਆ ਗਏ ਵਿਚਾਰੇ। ਇਹ ਮੰਮੀ ਡੈਡੀ ਹੁੰਦੇ ਨੇ ਜਿਹੜੇ ਗੇਟ ਖੋਲ੍ਹਦੇ ਹੁੰਦੇ ਨੇ। ਡੈਡੀ ਪਹਿਲਾਂ ਜੁਝਾਰ ਨੂੰ ਦੇਖਣੇ, ਸੁੱਤਾ ਪਿਆ ਡੈਡੀ। ਮੰਮੀ ਆਪਦੇ ਪੋਤੇ ਦੀ ਵੇਟ ਕਰ ਰਹੀ ਹੈ। ਦੋ ਦਿਨਾਂ ਦਾ ਮੁੱਖ ਨਹੀਂ ਦੇਖਿਆ ਜੁਝਾਰ ਦਾ। ਕਿਵੇਂ ਮੰਮੀ, ਪਹਿਲਾਂ ਇਹ ਦੱਸ।
ਸੁੱਤਾ ਪਿਆ।
ਸਿਹਤ ਕਿਵੇਂ ਹੈ ਤੇਰੀ?
ਹੁਣ ਠੀਕ ਹੈ।
ਠੀਕ ਹੈ ਹੁਣ ਜਮਾਂ ਓਕੇ ਦੀ ਰਿਪੋਰਟ ਆ। ਨਬਜ਼ ਵਾਲੇ ਡਾਕਟਰ ਤੋਂ ਦਵਾਈ ਲਿਆਂਦੀ ਹੈ ਆਪਦੀ? ਕਿੰਨੇ ਦਿਨਾਂ ਦੀ?
10 ਦਿਨ।
10 ਦਿਨਾਂ ਬਾਅਦ ਫਿਰ ਆਪਾਂ ਜਾਵਾਂਗੇ, ਹੈਨਾ, ਦੁਬਾਰੇ ਦਵਾਈ ਲੈਣ। ਠੀਕ ਹੈ, ਹੁਣ ਠੀਕ ਹੈ ਜਮਾਂ? ਸੁੱਤਾ ਪਿਆ ਮੰਮੀ, ਉਹ ਤਾਂ ਇਹਨੇ ਖਾਧਾ ਪੀਤਾ ਹੋਇਆ ਵਧੀਆ। ਦੇਖ ਲਓ ਬਈ, ਐਂ ਹੁੰਦਾ ਦਾਦੀਆਂ ਪੋਤਿਆਂ ਦਾ।
ਮੇਰਾ ਪੁੱਤ ਨੇ ਤਾਂ ਚੱਕਿਆ ਹੀ ਨਹੀਂ ਸੀਗਾ।
ਲੈ ਲੈ, ਲੱਗ ਗਿਆ, ਇਹਨੂੰ ਪਤਾ ਲੱਗ ਗਿਆ ਮੰਮੀ ਵੀ ਮੈਂ ਗੋਦੀ ਲਾ। ਕਿੱਡਾ ਖਰਾਬ ਆ।